Canada, U S ਅਤੇ ਇੰਡੀਆ ਤੋਂ ਬਾਅਦ ਹੁਣ ਲਾਰੈਂਸ ਬਿਸ਼ਨੋਈ ਗੈਂਗ ਦੇ ਆਪਰੇਸ਼ਨ ਅਤੇ ਐਕਸਟੋਰਸ਼ਨ ਨਾਲ ਜੁੜੀਆਂ ਹੋਈਆਂ ਵਾਰਦਾਤਾਂ ਹੋਰ ਦੇਸ਼ਾਂ ਦੇ ਵਿੱਚ ਵੀ ਵਧਣੀਆਂ ਸ਼ੁਰੂ ਹੋ ਗਈਆਂ ਨੇ। ਇਹ ਮਾਮਲਾ Portugal ਦਾ ਹੈ, ਜਿੱਥੇ ਇੱਕ ਨਾਮੀ ਬਿਜ਼ਨਸਮੈਨ ਰੋਮੀ ਕਿੰਗ ਦੇ ਬਿਜ਼ਨਸ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਅਤੇ ਉਸ ਦੇ ਆਫਿਸ, ਜੋ ਕਿ ਲਿਸਬਨ ਸ਼ਹਿਰ ਦੇ ਓਡੀਵੇਲਾਸ ਇਲਾਕੇ ਦੇ ਵਿੱਚ ਮੌਜੂਦ ਹੈ, ਉਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਉੱਥੇ ਫਾਇਰਿੰਗ ਕੀਤੀ ਗਈ ਹੈ। ਇਹ ਗੋਲੀਆਂ ਚਲਾਉਣ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਦੇ ਹੀ ਗੈਂਗ ਮੈਂਬਰ ਰਣਦੀਪ ਮਲਿਕ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਸਾਂਝੀ ਕਰਕੇ ਲਈ ਗਈ ਹੈ, ਜਿਸ ਦੇ ਵਿੱਚ ਉਸ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਵਾਰਦਾਤ ਇਸ ਕਰਕੇ ਕੀਤੀ ਗਈ ਹੈ ਕਿਉਂਕਿ ਜੋ ਰੋਮੀ ਕਿੰਗ ਹੈ ਅਤੇ ਪ੍ਰਿੰਸ ਹੈ, ਉਹ Portugal ਦੇ ਵਿੱਚ ਬੈਠ ਕੇ ਦੋ ਨੰਬਰ ਦਾ ਕੰਮ ਕਰ ਰਹੇ ਨੇ ਅਤੇ ਇੰਨਾ ਹੀ ਨਹੀਂ, ਵਾਰਨਿੰਗ ਵੀ ਦਿੱਤੀ ਹੈ ਕਿ ਜੇਕਰ ਉਹ ਇਹ ਕੰਮ ਕਰਨਾ ਬੰਦ ਨਹੀਂ ਕਰਨਗੇ ਤਾਂ ਉਹਨਾਂ ਦਾ ਅੰਜਾਮ ਬੁਰਾ ਹੋਵੇਗਾ ਅਤੇ ਇਹ ਵੀ ਕਿਹਾ ਹੈ ਕਿ ਜੇ ਪੂਰੇ ਵਰਲਡ ਦੇ ਵਿੱਚ ਕੋਈ ਸਾਡੀ ਕਾਲ ਨੂੰ ਇਗਨੋਰ ਕਰੇਗਾ ਤਾਂ ਉਸ ਨੂੰ ਸਿੱਧਾ ਕਹਿੰਦੇ ਗੋਲੀ ਮਿਲੇਗੀ। ਇਹ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਉਸ ਵਿਅਕਤੀ ਦੇ ਵੱਲੋਂ ਜ਼ਿੰਮੇਵਾਰੀ ਕਲੇਮ ਕੀਤੀ ਗਈ ਹੈ। ਰੋਮੀ ਕਿੰਗ ਦੇ ਹਾਲਾਂਕਿ ਦੱਸਣ ਦੇ ਮੁਤਾਬਕ ਉਸ ਦੇ ਕੋਲ ਤਿੰਨ ਕਰੋੜ ਦੀ ਐਕਸਟੋਰਸ਼ਨ ਦੀ ਰਕਮ ਮੰਗੀ ਗਈ ਹੈ। ਤਿੰਨ ਕਰੋੜ ਦੀ ਇਹ ਅਮਾਉਂਟ ਉਸ ਤੋਂ ਮੰਗੀ ਗਈ ਹੈ। ਰੋਮੀ ਕਿੰਗ Portugal ਦੇ ਵਿੱਚ ਸਾਲ ਦੋ ਹਜ਼ਾਰ ਤੇਰਾਂ ਤੋਂ ਰਹਿ ਰਿਹਾ ਹੈ ਅਤੇ ਬਿਜ਼ਨਸ ਕਰ ਰਿਹਾ ਹੈ ਔਰ ਉਸ ਦੇ ਦੱਸਣ ਦੇ ਮੁਤਾਬਕ ਉਸ ਨੂੰ ਕੁਝ ਟਾਈਮ ਤੋਂ ਇੰਟਰਨੈਸ਼ਨਲ ਅਨਨੋਨ ਨੰਬਰਸ ਤੋਂ ਧਮਕੀਆਂ ਭਰੇ ਫੋਨ ਵੀ ਆ ਰਹੇ ਸੀ ਅਤੇ ਉਸ ਕੋਲੋਂ ਤਿੰਨ ਕਰੋੜ ਦੀ ਮੰਗ ਕੀਤੀ ਜਾ ਰਹੀ ਸੀ। ਰੋਮੀ ਦੇ ਵੱਲੋਂ ਦੱਸਿਆ ਗਿਆ ਹੈ ਕਿ Portugal ਦੇ ਵਿੱਚ ਇਹ ਪਹਿਲੀ ਵਾਰ ਇਸ ਤਰੀਕੇ ਦੀ ਘਟਨਾ ਨਿਕਲ ਕੇ ਸਾਹਮਣੇ ਆਈ ਹੈ ਜਿੱਥੇ ਕਿਸੇ ਬਿਜ਼ਨਸ ਨੂੰ ਟਾਰਗੇਟ ਕੀਤਾ ਗਿਆ ਹੋਵੇ, ਉਸ ਦੇ ਬਿਜ਼ਨਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਹੋਣ ਔਰ ਉਸ ਤੋਂ ਐਕਸਟੋਰਸ਼ਨ ਮਨੀ ਮੰਗੀ ਗਈ ਹੋਵੇ। ਰੋਮੀ ਨੂੰ ਪੱਚੀ ਅਗਸਤ ਐਕਸਟੋਰਸ਼ਨ ਦੀ ਕਾਲ ਆਉਂਦੀ ਹੈ ਅਤੇ ਜਦ ਉਹ ਉਸ ਕਾਲ ਨੂੰ ਸੀਰੀਅਸ ਨਹੀਂ ਲੈਂਦਾ, ਉਸ ਨੂੰ ਇਗਨੋਰ ਕਰ ਦਿੰਦਾ ਹੈ, ਤਾਂ ਫਿਰ ਦੋ ਸਤੰਬਰ ਦੀ ਰਾਤ ਡੇਢ ਵਜੇ ਉਸ ਦੀ ਕੰਪਨੀ ਦੇ ਆਫਿਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਰੋਮੀ ਦਾ ਇਹ ਵੀ ਕਹਿਣਾ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਉਸ ਦੀ ਕੰਪਨੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਅਤੇ ਵਾਰਦਾਤ ਤੋਂ ਅਗਲੇ ਦਿਨ ਤੋਂ ਹੀ ਉਸ ਨੂੰ ਨਾਨ ਸਟਾਪ ਫੋਨ ਕਾਲਸ ਵੀ ਜੋ ਨੇ ਉਹ ਆਉਣੀਆਂ ਸ਼ੁਰੂ ਹੋ ਗਈਆਂ ਸੀ। ਰੋਮੀ ਕਿੰਗ ਨੇ ਕਿਹਾ ਹੈ ਕਿ ਮੈਂ ਲਾਰੈਂਸ ਬਿਸ਼ਨੋਈ ਗੈਂਗ ਦਾ ਨਾਂ ਤਾਂ ਸੁਣਿਆ ਹੋਇਆ ਸੀ, ਪਰ ਮੈਂ ਉਹਨਾਂ ਦੇ ਕਿਸੇ ਮੈਂਬਰ ਨੂੰ ਨਹੀਂ ਜਾਣਦਾ ਅਤੇ ਨਾ ਹੀ ਉਹਨਾਂ ਨੂੰ ਪਹਿਲਾਂ ਕਦੇ ਮਿਲਿਆ ਹਾਂ। ਹਾਲਾਂਕਿ ਰੋਮੀ ਕਿੰਗ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਲਾਰੈਂਸ ਬਿਸ਼ਨੋਈ ਗੈਂਗ ਦੇ ਲੋਕ ਮੈਨੂੰ ਡਰੱਗ ਸਮਗਲਰ ਜਾਂ ਫਿਰ ਇਲੀਗਲ ਬਿਜ਼ਨਸ ਕਰਨ ਵਾਲਾ ਕਹਿ ਰਹੇ ਨੇ, ਪਰ ਉਹ ਕਹਿੰਦੇ ਕਿ ਮੈਂ ਕਦੀ ਵੀ ਨਾ ਤਾਂ ਇੰਡੀਆ ਔਰ ਨਾ ਹੀ ਕਦੀ Portugal ਦੇ ਵਿੱਚ ਅਜਿਹਾ ਕੋਈ ਕੰਮ ਕੀਤਾ ਹੈ ਅਤੇ ਨਾ ਹੀ ਮੇਰੇ ਖਿਲਾਫ ਕੋਈ ਕੇਸ ਦਰਜ ਹੈ। ਫਿਰ ਉਹ ਭਾਵੇਂ ਇੰਡੀਆ ਹੋਵੇ ਜਾਂ ਫਿਰ ਉਹ Portugal ਦੀ ਗੱਲ ਹੋਵੇ, ਕਹਿੰਦਾ ਕਿ ਮੇਰੇ ਖਿਲਾਫ ਕੋਈ ਵੀ ਅਪਰਾਧਕ ਕੇਸ ਜਿਹੜਾ ਹੈ ਉਹ ਇਹਨਾਂ ਦੋਵਾਂ ਦੇਸ਼ਾਂ ਦੇ ਵਿੱਚ ਦਰਜ ਨਹੀਂ ਹੈ। ਅਤੇ ਨਾਲ ਹੀ ਉਸ ਦੇ ਵੱਲੋਂ ਦੱਸਿਆ ਗਿਆ ਹੈ ਕਿ ਪ੍ਰਿੰਸ ਉਸ ਦਾ ਅਡਾਪਟਡ ਸਨ ਹੈ ਅਤੇ ਬਿਜ਼ਨਸ ਪਾਰਟਨਰ ਵੀ ਹੈ। ਪਰ ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲਾਂ ਚੱਲ ਰਹੀਆਂ ਨੇ ਕਿ ਇਹ ਦੋ ਗੈਂਗਸ ਦੇ ਵਿਚਕਾਰ ਲੜਾਈ ਹੈ, ਇਹ ਗੈਂਗ ਵਾਰ ਦਾ ਨਤੀਜਾ ਹੈ ਔਰ ਪ੍ਰਿੰਸ ਔਰ ਜੋ ਰੋਮੀ ਕਿੰਗ ਹੈ ਉਹ ਡਰੱਗਸ ਦੇ ਮਾਮਲੇ ਦੇ ਵਿੱਚ ਇਨਵੋਲਵ ਨੇ। ਉਸ ਨੂੰ ਸੋਸ਼ਲ ਮੀਡੀਆ ਦੇ ਉੱਤੇ ਇਸ ਤਰੀਕੇ ਦੇ ਨਾਲ ਪ੍ਰਚਾਰਿਆ ਜਾ ਰਿਹਾ ਹੈ। ਦੱਸਿਆ ਜਾਂਦਾ ਹੈ ਕਿ ਗੈਂਗਸਟਰ ਰਣਦੀਪ ਮਲਿਕ ਇਸ ਵੇਲੇ ਯੂ ਐਸ ਦੇ ਵਿੱਚ ਹੈ ਅਤੇ ਉਹ ਇੰਡੀਆ ਦਾ ਮੋਸਟ ਵਾਂਟਡ ਗੈਂਗਸਟਰ ਹੈ। ਐਨ ਆਈ ਏ ਔਰ ਦਿੱਲੀ ਪੁਲਿਸ ਨੂੰ ਵੀ ਉਹ ਲੋੜੀਂਦਾ ਹੈ ਅਤੇ ਉਸ ਦਾ ਨਾਮ ਕਤਲ, ਐਕਸਟੋਰਸ਼ਨ ਅਤੇ ਅਟੈਕਸ ਦੇ ਵਿੱਚ ਵੀ ਸ਼ਾਮਲ ਹੈ, ਜਿਵੇਂ ਕਿ ਚੰਡੀਗੜ੍ਹ ਕਲੱਬ ਬਲਾਸਟ ਦੇ ਵਿੱਚ ਵੀ ਉਸ ਦਾ ਨਾਮ ਜੋ ਹੈ ਉਹ ਸ਼ਾਮਲ ਸੀ ਔਰ ਕੈਨੇਡਾ ਦੇ ਵਿੱਚ ਸ਼ੂਟਿੰਗ ਦੇ ਮਾਮਲਿਆਂ ਦੇ ਵਿੱਚ ਵੀ ਉਸ ਦਾ ਨਾਮ ਸ਼ਾਮਲ ਹੈ। ਸੋਸ਼ਲ ਮੀਡੀਆ ਦੇ ਉੱਤੇ ਮਲਿਕ ਨੇ ਜੋ ਇਹ ਲਿਸਬਨ Portugal ਦੇ ਵਿੱਚ ਸ਼ੂਟਿੰਗ ਹੋਈ ਹੈ, ਇਸ ਦੀ ਜ਼ਿੰਮੇਵਾਰੀ ਲੈਂਦਿਆਂ ਹੋਇਆਂ ਇੱਕ ਵੀਡੀਓ ਵੀ ਰਿਲੀਜ਼ ਕੀਤੀ ਹੈ, ਜਿਸ ਵਿੱਚ ਰੋਮੀ ਕਿੰਗ ਅਤੇ ਪ੍ਰਿੰਸ ਦੀ ਕੰਪਨੀ ਦੇ ਉੱਤੇ ਹੋਏ ਹਮਲੇ ਦੀ ਫੁਟੇਜ ਨੂੰ ਵੀ ਦਿਖਾਇਆ ਗਿਆ, ਉਹ ਅਪਲੋਡ ਕੀਤੀ ਹੈ ਔਰ ਨਾਲ ਹੀ ਸੋਸ਼ਲ ਮੀਡੀਆ ਪੋਸਟ ਪਾ ਕੇ ਇਸ ਜ਼ਿੰਮੇਵਾਰੀ ਨੂੰ ਵੀ ਕਲੇਮ ਕੀਤਾ ਗਿਆ ਹੈ। ਤਾਂ ਜਿੱਥੇ ਪਹਿਲਾਂ ਇਹ ਘਟਨਾਵਾਂ Canada, U S ਔਰ ਇੰਡੀਆ ਦੇ ਵਿੱਚ ਹੋ ਰਹੀਆਂ ਸੀ, ਹੁਣ ਇਹ ਘਟਨਾਵਾਂ ਇੰਡੀਆ ਤੋਂ ਬਾਹਰ, ਕੈਨੇਡਾ ਤੋਂ ਬਾਹਰ Portugal ਦੇ ਵਿੱਚ ਵੀ ਵਧਣੀਆਂ ਸ਼ੁਰੂ ਹੋ ਚੁੱਕੀਆਂ ਨੇ। ਰੈਡ ਐਫਐਮ ਦੇ ਲਈ Gagandeep Singh ਦੀ ਰਿਪੋਰਟ।